ਦੇਖੋ, ਬਿਲਕੁਲ ਇਹ ਤਸਵੀਰ ਹੈ ਜਿਹੜੀ ਜਿਸ ਤੇ ਸੁਖਬੀਰ ਸਿੰਘ ਬਾਦਲ ਜਿਸ ਨੂੰ ਡਿਟੇਨ ਕੀਤਾ ਗਿਆ ਸੀ, ਉਹਨਾਂ ਨੂੰ ਹੁਣ ਬਾਹਰ ਕੱਢਿਆ ਜਾ ਰਿਹਾ ਪੁਲਿਸ ਥਾਣੇ ਚੋਂ, ਪਰ ਬੱਸ ਦੇ ਰਾਹੀਂ। ਉਹੀ ਬੱਸ ਜਿਹੜੀ ਬੱਸ ਦੇ ਆਇਆ ਗਿਆ ਸੀ, ਉਹੀ ਬੱਸ ਦੇ ਜ਼ਰੀਏ ਹੀ ਹੁਣ ਇੱਥੋਂ ਕੱਢਿਆ ਜਾਵੇਗਾ। ਪੁਲਿਸ ਮੌਜੂਦ ਆ, ਬਾਹਰ ਵਰਕਰ ਮੌਜੂਦ ਆ ਤੇ ਉੱਥੇ ਹੀ ਚਾਹੁੰਦੇ ਰਹੇ ਕਿ ਇਹਨਾਂ ਨੂੰ ਜਿਹੜਾ ਆ ਸਖਤ ਸੁਰੱਖਿਆ ਆਇਆ ਜਾ। ਇਸ ਬੱਸ, ਜਿਹੜੀ ਬੱਸ ਸਾਹਮਣੇ ਖੜੀ ਆ, ਸੁਖਬੀਰ ਸਿੰਘ ਬਾਦਲ ਨੇ ਜਿਹੜੇ ਨਜ਼ਰ ਆ ਰਹੇ ਨੇ, ਤਮਾਮ ਉਹਨਾਂ ਦੇ ਨਾਲ ਜਿਹੜੇ ਬੈਠਦੇ ਨਜ਼ਰ ਆ ਰਹੇ ਆ। ਸੋ ਇਹ ਗੇਟ ਜਿਹੜਾ ਜ਼ਰੂਰ ਓਪਨ ਕੀਤਾ ਜਾ ਰਿਹਾ। 11 ਫੇਜ਼ ਦੇ ਵਿੱਚ ਇਸ ਸਮੇਂ ਮੌਜੂਦ ਹੈ, 11 ਫੇਜ਼ ਦੇ ਪੁਲਿਸ ਸਟੇਸ਼ਨ ਦੇ ਵਿੱਚ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਬੱਸ ਦੇ ਵਿੱਚ ਬਿਠਾਇਆ ਜਾ ਰਿਹਾ। ਹਾਲਾਂਕਿ ਇਸ ਨੂੰ ਲੈ ਕੇ ਜਿਹੜੇ ਨਾਲ ਦੇ ਬਾਕੀ ਆਗੂ ਸਨ, ਉਹ ਵੀ ਜਿਹੜੇ ਨੇ ਬੱਸ ਦੇ ਵਿੱਚ ਜਿਹੜੇ ਬਿਠਾਏ ਗਏ ਨੇ, ਜਿਨ੍ਹਾਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਵੀ ਨਾਲ ਮੌਜੂਦ ਨੇ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਿਆ ਕਿ ਲਗਾਤਾਰ ਜਿਹੜੀ ਹੈ ਸਥਿਤੀ ਬਣੀ ਹੋਈ ਸੀ। ਹਾਲਾਂਕਿ ਕਰੀਬਨ ਜਿਹੜਾ ਆ ਘੰਟੇ ਦੇ ਕਰੀਬ ਇੱਕ ਸਮਾਂ ਜਿਹੜਾ ਲੱਗਿਆ ਹੈਗਾ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਜਿਹੜਾ ਅੰਦਰ ਰੱਖਿਆ ਗਿਆ ਸੀ। ਸੋ ਬੱਸ ਦੇ ਜ਼ਰੀਏ, ਹਾਲਾਂਕਿ ਗੇਟ ਬੰਦ ਹੈ, ਬਾਹਰ ਵਰਕਰ ਮੌਜੂਦ ਨੇ ਤੇ ਵਰਕਰ ਜਿਹੜੇ ਨੇ ਬਾਹਰ ਨਾਅਰੇਬਾਜ਼ੀ ਕਰ ਰਹੇ ਨੇ, ਸੁਖਬੀਰ ਸਿੰਘ ਬਾਦਲ ਜਿੰਦਾਬਾਦ ਤੇ ਉੱਥੇ ਹੀ ਸਰਕਾਰ ਮੁਰਦਾਬਾਦ ਦੀ। ਸੋ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਸਿਕਿਉਰਿਟੀ ਵੀ ਲੱਗੀ ਹੋਈ ਆ।
ਸ਼ਿਫਟ ਕੀਤਾ ਜਾਵੇ ਕਿਸੇ ਹੋਰ ਥਾਣੇ ਦੇ ਵਿੱਚ, ਕਿਉਂਕਿ ਇੱਥੇ ਅਕਾਲੀ ਵਰਕਰ ਪਹੁੰਚ ਗਏ ਸਨ। ਤਾਂ ਹੁਣ ਇਹ ਬੱਸ ਜਿਸ ਦੇ
ਦੇਖੋ, ਇੱਥੋਂ ਇਹਨਾਂ ਨੂੰ ਸ਼ਾਇਦ ਇਹਨਾਂ ਦੇ ਜਿਹੜਾ ਆ ਉਹ ਘਰੇ ਹੀ ਲੈ ਕੇ ਜਾਇਆ ਜਾਵੇਗਾ, ਉੱਥੋਂ ਬਾਹਰ ਛੱਡਿਆ ਜਾਵੇਗਾ, ਹੋਰ ਕਿਤੇ ਨਹੀਂ ਲੈ ਕੇ ਜਾਇਆ ਜਾਵੇਗਾ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਨੇ ਸਾਫ਼ ਤੌਰ ਤੇ ਦੱਸ ਰਹੀਆਂ ਨੇ। ਹਾਲਾਂਕਿ ਉਹਨਾਂ ਦੀਆਂ ਗੱਡੀਆਂ ਵੀ ਬਾਹਰ ਰੈਡੀ ਨੇ, ਪਰ ਗੱਡੀਆਂ ਦੇ ਵਿੱਚ ਬਿਠਾਉਣ ਦੀ ਬਜਾਏ ਬੱਸ ਦੇ ਵਿੱਚ ਲੈ ਜਾਇਆ ਜਾ ਰਿਹਾ ਹੈ। ਬੱਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਮੌਜੂਦ ਨੇ। ਸੋ ਜਿਹੜਾ ਆ ਹੁਣ ਇਹ ਗੇਟ ਜਿਹੜਾ ਆ ਉਹ ਖੋਲ੍ਹ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਆ ਬਾਹਰ ਸੁਖਬੀਰ ਸਿੰਘ ਬਾਦਲ ਨੂੰ ਲੈ ਆਇਆ ਜਾਵੇਗਾ। ਹਾਲਾਂਕਿ ਪਹਿਲਾਂ ਇਹ ਚਰਚਾ ਸੀ ਕਿ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਮੌਜੂਦ ਸੀ, ਪਰ ਉਹਨਾਂ ਦੀਆਂ ਗੱਡੀਆਂ ਦੀ ਬਜਾਏ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਬੱਸ ਦੇ ਜ਼ਰੀਏ ਹੀ ਜਿਹੜਾ ਆ ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ, ਬੱਸ ਦੇ ਜ਼ਰੀਏ ਹੀ ਉਹਨਾਂ ਨੂੰ ਬਾਹਰ ਲੈ ਕੇ ਜਾਇਆ ਜਾਵੇਗਾ। ਜਿਹੜੀਆਂ ਤੁਹਾਨੂੰ ਇਸ ਸਮੇਂ ਤਸਵੀਰਾਂ ਤੁਸੀਂ ਜਿਹੜੀਆਂ, ਇਹ ਤਸਵੀਰਾਂ ਨੇ ਜਿੱਥੇ ਸੁਖਬੀਰ ਸਿੰਘ ਬਾਦਲ ਲੈ ਕੇ ਜਾਇਆ
ਪਹਿਰਾ ਦਿਆਂਗੇ।
ਰੋਕ ਨਹੀਂ ਕਰ ਦਿੱਤਾ ਅੱਜ ਦਿੱਤੇ ਕਿ ਪੂਰੇ ਪੰਜਾਬ ਦੇ ਵਰਕਰ ਫੜ ਕੇ ਉਹਨੂੰ ਅੰਦਰ ਕਰ ਦਿਓ, ਇੰਨਾ ਡਰ।
ਬਿਕਰਮ ਸਿੰਘ ਮਜੀਠੀਆ ਦਾ ਮੁੜ ਤੋਂ ਰਿਮਾਂਡ ਲੈਣ ਦੇ ਲਈ ਪੁਲਿਸ ਜਾ ਰਹੀ ਆ, ਉਹਨਾਂ ਦੇ ਬਾਬਤ ਕੁਝ ਕਹਿਣਾ ਚਾਹੋਗੇ?
ਹੁੰਦਾ ਹੈ, ਝੂਠ ਝੂਠ ਹੁੰਦਾ ਹੈ।
ਬਹੁਤ ਸਾਰੇ ਅਕਾਲੀ ਦਲ ਦੇ ਲੀਡਰਾਂ ਨੂੰ ਜਿਸ ਤਰੀਕੇ ਨਾਲ ਰੋਕਿਆ ਗਿਆ।
ਨਾਲ ਲੋਕ ਰੋਕਣਾ। ਉਹਨਾਂ ਨੇ ਕਿਹਾ ਗੱਡੀ ਬਹਿ ਕੇ ਜਿੱਥੇ ਪਤਾ ਨਹੀਂ ਕਿੱਥੇ, ਅਨਡਿਸਕਲੋਜ਼ ਲੋਕੇਸ਼ਨ,
ਕੋਰਟ ਲੈ ਕੇ ਜਾ ਰਹੇ ਨੇ।
ਪਤਾ ਨਹੀਂ ਕਿੱਥੇ, ਦੱਸਿਆ ਨਹੀਂ।
ਲੱਗਦਾ ਗੁਰਦੁਆਰਾ
ਜਲਦੀ ਜਲਦੀ ਗੱਡੀ ਲੈ ਕੇ ਆਓ, ਜਲਦੀ ਜਲਦੀ ਇੱਥੋਂ ਗੱਡੀ ਪਾਸ। ਕਰੋ ਕਰੋ ਕਰੋ, ਆ ਬਾਂਸ ਦੇ ਪਿੱਛੇ ਲਾਉਣੀ ਹੈ, ਠੀਕ ਹੈ? ਦੇਖੇ ਦੇਖੇ ਦੇਖੇ। ਬੈਠੋ ਬੈਠੋ, ਮੁੰਡੇ ਮੁੰਡੇ ਗੱਡੀਆਂ ਵਾ।
ਲਿਆਂਦਾ ਗਿਆ ਸੀ, ਪਰ ਹੁਣ
ਬਾਦਲ ਨੂੰ।
ਬੈਠੋ, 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 ਬੈਠੋ। ਤੁਸੀਂ ਕਿੱਥੇ ਐ? ਚੱਲ ਚੱਲ, ਮੈਂ ਹੀ ਚੜ੍ਹ ਦਵਾਂ।
ਚਲੋ, ਇੱਕ ਮਿੰਟ ਖੜ੍ਹ ਜਾਓ।
ਕਿੱਥੇ ਆ ਤੁਸੀਂ? ਆ ਭਾਜੀ, ਹੁਣ ਗੱਡੀ ਉਹ ਨਿਕਲਣ ਲੱਗੀ ਹੈ। ਤੁਸੀਂ ਆ ਗਿਆ, ਆ ਗਿਆ, ਤੁਸੀਂ ਬੈਠ।
ਜਲਦੀ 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 ਜਲਦੀ। ਚਲੋ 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 ਚਲੋ।
ਰਾਜ, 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 ਛੇਤੀ। ਚੱਲ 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 ਚੱਲ।
ਕਿਸੇ ਵੀ ਤਰੀਕੇ ਨਾਲ ਸਾਬਤ ਨਹੀਂ ਕਰ ਸਕਦੇ। ਇਹੀ ਪਹਿਲਾਂ ਕਾਂਗਰਸ ਸਰਕਾਰ ਵੇਲੇ ਵੀ ਹੋਇਆ ਸੀ, ਜਦੋਂ ਕਿ ਉਹ ਵੀ ਸਾਬਤ ਨਹੀਂ ਕਰ ਸਕੇ, ਤੇ ਇਹ ਤਾਂ ਬਸ ਆਪਣੀ ਇੱਕ ਹਾਈਪ ਬਣਾਉਣ ਵਾਸਤੇ ਸਾਰਾ ਕੁਝ ਕਰ ਰਹੇ ਨੇ। ਅੱਜ ਜਦੋਂ ਸਾਡਾ ਪ੍ਰੋਟੈਸਟ ਸੀ, ਅਸੀਂ ਸਾਰਿਆਂ ਨੇ ਧਰਨਾ ਦੇਣਾ ਸੀ, ਤੇ ਉੱਥੇ ਦੇ ਗੁਰਦੁਆਰਿਆਂ ਦੇ ਵਿੱਚ ਜਿਹੜੀ ਆਇਡੈਂਟੀਟੀ ਸੀ, ਆਈਡੀ ਕਾਰਡ ਦੇਖ ਕੇ ਦੇਈ ਜਾ ਰਹੀ ਸੀ, ਜਿਨ੍ਹਾਂ ਨੂੰ ਸ਼ਰਧਾਲੂਆਂ ਨੂੰ ਵੀ ਇੱਕ ਗੁੱਝੀ ਤੌਰ ਤੇ ਇੱਕ ਠੇਸ ਪਹੁੰਚੀ ਹੈ ਵੀ ਗੁਰਦੁਆਰਾ ਸਾਹਿਬ ਜਾਣ ਵਾਸਤੇ ਰੋਕਿਆ ਗਿਆ ਹੈਗਾ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਮਜੀਠੀਆ ਸਾਹਿਬ ਦੀ ਜਿਹੜੀ ਵਾਈਫ ਹੈ ਗਨੀਵ ਕੌਰ, ਉਹ ਮੌਜੂਦਾ ਐਮਐਲਏ ਹੈਗੀ ਹੈ, ਤੇ ਉਸ ਲੇਡੀ ਨੂੰ ਵੀ ਐਡਾ ਤੰਗ ਪਰੇਸ਼ਾਨ ਕੀਤਾ ਗਿਆ, ਨਾ ਤਾਂ ਉਹਨਾਂ ਨੂੰ ਕੱਲ੍ਹ ਤੁਸੀਂ ਦੇਖਿਆ ਹੋਣਾ, ਨਾ ਦਫ਼ਤਰ ਦੇ ਵਿੱਚ ਜਾਣ ਦਿੱਤਾ ਗਿਆ ਹੈਗਾ। ਜੇ ਇਹੋ ਹੀ ਜਿਹੜੀ ਮੌਜੂਦਾ ਐਮਐਲਏ ਜੇ ਆਪ ਸਰਕਾਰ ਦੇ ਹੁੰਦੀ ਤੇ ਉਹਨਾਂ ਦੇ ਇਹ ਕੈਂਡੀਡੇਟ ਹੁੰਦੇ, ਕੀ ਮਾਨ ਸਾਹਿਬ ਤਾਂ ਵੀ ਇਹੀ ਕੁਝ ਕਰਦੇ?
ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਿਜਾਇਆ ਜਾ ਰਿਹਾ ਤੇ ਅਸੀਂ ਬੱਸ ਦੇ ਬਿਲਕੁਲ ਨਾਲ ਹੈਗੇ ਆ। ਦੇਖੋ ਤੁਸੀਂ, ਇਸ ਸਮੇਂ ਅਸੀਂ ਚੰਡੀਗੜ੍ਹ ਵੱਲ ਨੂੰ ਜਾ ਰਹੇ ਹਾਂ। ਦੇਖੋ, ਇਹ ਹੁਣ ਕਿੱਥੇ ਲਿਜਾਇਆ ਜਾ ਰਿਹਾ, ਇਹ ਦੇਖਣ ਵਾਲੀ ਗੱਲ ਹੋਈ ਹੈ, ਹਾਲੇ ਸਪਸ਼ਟ ਨਹੀਂ ਕਰ ਪਾ ਰਹੀ। ਲੇਕਿਨ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਆ, ਉਸ ਤੋਂ ਬਾਅਦ ਕੋਈ ਅੰਦਰ ਕੋਈ ਗੱਲਬਾਤ ਐਸੀ ਕਾਨੂੰਨੀ ਤੌਰ ਤੇ ਹੋਈ, ਜਿਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੱਸ ਦੇ ਵਿੱਚ ਬਿਠਾ ਕੇ ਹੁਣ ਲਿਜਾਇਆ ਜਾ ਰਿਹਾ ਚੰਡੀਗੜ੍ਹ ਵੱਲ ਨੂੰ। ਹੁਣ ਚੰਡੀਗੜ੍ਹ ਲਿਜਾ ਕੇ ਕਿੱਥੇ ਰੱਖਿਆ ਜਾਂਦਾ, ਇਹ ਦੇਖਣ ਵਾਲੀ ਗੱਲ ਹੋਏਗੀ, ਉਹ ਵੀ ਅਸੀਂ ਜਲਦ ਸਪਸ਼ਟ ਕਰਾਂਗੇ। ਲੇਕਿਨ ਐਕਸਕਲੂਸਿਵ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਜਿਹੜੀਆਂ ਕਿ ਇਸ ਸਮੇਂ ਮੋਹਾਲੀ ਤੋਂ ਚੰਡੀਗੜ੍ਹ ਦੇ ਐਂਟਰੀ ਪੁਆਇੰਟ ਦੀਆਂ ਤਸਵੀਰਾਂ ਨੇ। ਅਸੀਂ ਇਸ ਸਮੇਂ ਫੇਸ 11 ਤੋਂ ਜਾ ਰਹੇ ਹਾਂ ਇਲਾਂਟੇ ਮਾਲ ਵਾਲੀ ਰੋਡ ਦੇ ਉੱਤੇ, ਤੇ ਰਸਤੇ ਦੇ ਵਿੱਚ ਹੀ ਜਿਹੜਾ ਅਸੀਂ ਇਹ ਤਸਵੀਰ ਦਿਖਾ ਰਹੇ ਹਾਂ। ਹਾਲਾਂਕਿ ਅੱਗੇ ਪਿੱਛੇ ਉਹਨਾਂ ਦੇ ਸਿਕਿਉਰਿਟੀ ਵੀ ਲੱਗੀ ਹੋਈ ਆ, ਲੇਕਿਨ ਪੁਲਿਸ ਅੱਗੇ ਕੀ ਕਰਨ ਜਾ ਰਹੀ ਹੈ ਇਹ ਹਾਲੇ ਤੱਕ ਸਪਸ਼ਟ ਨਹੀਂ ਹੈਗਾ। ਲੇਕਿਨ ਇਹ ਜ਼ਰੂਰ ਹੈ ਕਿ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ। ਗੁਰਦੁਆਰਾ ਅੰਬ ਸਾਹਿਬ ਜਾ ਰਹੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਲੇਕਿਨ ਉੱਥੇ ਹੀ ਰੋਕ ਦਿੱਤਾ ਗਿਆ। ਹਾਲਾਂਕਿ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਮੈਂ ਨਤਮਸਤਕ ਹੋਣ ਜਾ ਰਿਹਾ, ਲੇਕਿਨ ਉਸ ਤੋਂ ਬਾਅਦ ਹਿਰਾਸਤ 'ਚ ਲੈ ਕੇ 11 ਫੇਸ ਪੁਲਿਸ ਸਟੇਸ਼ਨ ਲੈ ਗਈ ਸੀਗੀ ਪੁਲਿਸ। ਲੇਕਿਨ ਉਸ ਤੋਂ ਬਾਅਦ ਹੁਣ ਜਿਹੜੀ ਇਹ ਤਸਵੀਰ ਆ, ਇਹ ਫੇਸ 11 ਦੀ ਤਸਵੀਰ ਹੈ। ਫੇਸ 11 ਤੋਂ ਚੰਡੀਗੜ੍ਹ ਦੀ ਤਸਵੀਰ ਹੈਗੀ ਆ ਜਿਹੜੀ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਸਾਂਝੀ ਕਰ ਰਹੇ ਹਾਂ। ਹਾਲਾਂਕਿ ਪੁਲਿਸ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਰੋਕਿਆ ਜਾਵੇ ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਲੇਕਿਨ ਅਸੀਂ ਫਿਰ ਵੀ ਨਾਲ ਨਾਲ ਜਾ ਰਹੇ ਹਾਂ। ਇਸ ਸਮੇਂ ਚੰਡੀਗੜ੍ਹ ਦੇ ਵਿੱਚ ਐਂਟਰ ਹੋਣ ਲੱਗੇ ਹਾਂ। ਅਸੀਂ ਚੰਡੀਗੜ੍ਹ ਐਂਟਰ ਹੋਣ ਲੱਗੇ ਹਾਂ ਤਾਂ ਮੋਹਾਲੀ ਦੇ ਫੇਸ 11 ਵਿੱਚ ਹੈ। ਸਾਹਮਣੇ ਦੇਖੋ ਤੁਸੀਂ, ਬੋਰਡ ਲੱਗਿਆ ਹੋਏਗਾ, ਸਾਹਮਣੇ ਬੋਰਡ ਲੱਗਿਆ ਜਿਹਦੇ ਉੱਤੇ ਲਿਖਿਆ ਹੈ ਜੀ ਆਇਆਂ ਨੂੰ, ਯਾਨੀ ਕਿ ਚੰਡੀਗੜ੍ਹ ਦੇ ਵਿੱਚ welcome ਕੀਤਾ ਜਾ ਰਿਹਾ। ਦੇਖੋ ਤੁਸੀਂ, ਆ ਪੁਲਿਸ ਚੱਪੇ ਚੱਪੇ ਤੇ ਲੱਗੀ ਹੋਈ ਆ ਐਂਟਰੀ ਪੁਆਇੰਟ ਤੇ, ਚੰਡੀਗੜ੍ਹ ਦੇ ਐਂਟਰੀ ਪੁਆਇੰਟ ਤੇ। ਦੇਖੋ, ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਲਗਾਤਾਰ ਦਿਖਾ ਰਹੇ ਹਾਂ। ਚੰਡੀਗੜ੍ਹ ਦੀ ਇਹ ਤਸਵੀਰ ਹੈਗੀ ਆ ਜਿਹੜੀ ਅਸੀਂ ਦਿਖਾ ਰਹੇ ਹਾਂ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਇਸ ਬੱਸ ਦੇ ਵਿੱਚ ਹੈਗੇ ਨੇ, ਬੰਟੀ ਰੋਮਾਣਾ ਇਸ ਬੱਸ ਦੇ ਵਿੱਚ ਹੈਗੇ ਨੇ ਤੇ ਬਾਕੀ ਜਿਹੜੀ ਲੀਡਰਸ਼ਿਪ ਜਿਹੜੀ ਹਿਰਾਸਤ ਵਿੱਚ ਲਈ ਗਈ ਸੀ, ਉਹ ਸਾਰੀ ਲੀਡਰਸ਼ਿਪ ਇਸ ਸਮੇਂ ਇਸ ਬੱਸ ਦੇ ਵਿੱਚ ਹੈ। ਅਸੀਂ ਤਸਵੀਰਾਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਕਾਫਲੇ ਦੇ ਨਾਲ ਵਿਚਕਾਰ ਅਸੀਂ ਚੱਲ ਰਹੇ ਹਾਂ ਇਸ ਸਮੇਂ। ਦੇਖੋ, ਉਹਨਾਂ ਦੀ ਗੱਡੀ ਜਿਹੜੀ ਹੈਗੀ ਆ, ਉਹ ਗੱਡੀ ਵੀ ਨਾਲ ਨਾਲ ਜਾ ਰਹੀ ਹੈ। ਜਿਹੜੀ ਸਰਦਾਰ ਸੁਖਬੀਰ ਸਿੰਘ ਦੀ ਨਿੱਜੀ ਗੱਡੀ ਹੈਗੀ ਆ, ਉਹ ਵੀ ਗੱਡੀ ਨਾਲ ਨਾਲ ਜਾ ਰਹੀ ਹੈ। ਅੱਗੇ ਜਿਪਸੀ ਲੱਗੀ ਹੋਈ ਆ, ਪਿੱਛੇ ਫੋਰਸ ਜਿਪਸੀ ਲੱਗੀ ਹੋਈ ਆ, ਅੱਗੇ ਪਿੱਛੇ ਜਿਪਸੀ ਲਗਾ ਕੇ ਵਿਚਕਾਰ ਬੱਸ ਦੇ ਲਿਜਾਇਆ ਜਾ ਰਿਹਾ। ਤਾਂ ਇਹ ਐਕਸਕਲੂਸਿਵ ਤਸਵੀਰਾਂ ਨੇ ਜਿਹੜੀਆਂ ਅਸੀਂ ਮੋਹਾਲੀ ਤੋਂ ਲਗਾਤਾਰ ਦਿਖਾ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਐਂਟਰੀ ਪੁਆਇੰਟ ਦੇ ਉੱਤੇ ਇਹ ਤਸਵੀਰਾਂ ਨੇ। ਹਾਲਾਂਕਿ 48 ਸੈਕਟਰ ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ, 48 ਸੈਕਟਰ ਵਾਲੀ ਰੋਡ ਤੇ ਹਾਂ ਅਸੀਂ। ਇਹ ਅੱਗੇ 47 ਸੈਕਟਰ ਵੱਲ ਨੂੰ ਜਾਂਦੀ ਹੈ, ਤਾਂ ਲੈਫਟ ਟਰਨ ਕਰ ਲਿਆ ਗੱਡੀਆਂ ਵੱਲੋਂ, ਲੈਫਟ ਟਰਨ ਕੀਤਾ ਗਿਆ ਤੇ ਇਹ 43 ਵਾਲਾ ਰੋਡ ਹੈਗਾ, 43, 44, 45 ਵਾਲਾ ਰੋਡ ਹੈ, ਜਿਹੜਾ ਕਿ ਬੱਸ ਸਟੈਂਡ ਵਾਲਾ ਰੋਡ ਵੀ ਇਸ ਨੂੰ ਕਿਹਾ ਜਾਂਦਾ। ਤਾਂ ਅੱਗੇ ਇਸ ਤੋਂ ਥੋੜੀ ਅੱਗੇ ਟ੍ਰਿਬਿਊਨ ਚੌਂਕ ਵੀ ਹੈਗਾ, ਲੇਕਿਨ ਉਸ ਤੋਂ ਟ੍ਰਿਬਿਊਨ ਚੌਂਕ ਤੋਂ ਪਹਿਲਾਂ ਹੀ ਜਿਹੜਾ ਹੈਗਾ ਲੈਫਟ ਗੱਡੀ ਮੋੜ ਦਿੱਤੀ ਗਈ ਹੈ। ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਤਸਵੀਰਾਂ ਦਿਖਾ ਰਹੇ ਹਾਂ ਅਸੀਂ ਚੰਡੀਗੜ੍ਹ ਦੀਆਂ। ਚੰਡੀਗੜ੍ਹ ਦੇ ਵਿੱਚ ਇਹ ਤਸਵੀਰਾਂ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਫੇਸ 11 ਪੁਲਿਸ ਸਟੇਸ਼ਨ ਤੋਂ ਅੱਗੇ ਹੁਣ ਬੱਸ 'ਚ ਬਿਠਾ ਕੇ ਲਿਜਾਇਆ ਜਾ ਰਿਹਾ। ਦੇਖੋ ਤੁਸੀਂ, ਉਹਨਾਂ ਵੱਲੋਂ ਲਗਾਤਾਰ ਬਿਆਨ ਵੀ ਦਿੱਤੇ ਜਾ ਰਹੇ ਨੇ ਕਿ ਐਮਰਜੈਂਸੀ ਵਰਗੇ ਹਾਲਾਤ ਬਣੇ ਹੋਏ ਨੇ, ਜ਼ੁਬਾਨ ਬੰਦੀ ਕੀਤੀ ਜਾ ਰਹੀ ਹੈ, ਅਗਰ ਕੋਈ ਬੋਲਦਾ ਤਾਂ ਉਹਦੇ ਤੇ ਕਾਰਵਾਈ ਕਰ ਦਿੱਤੀ ਜਾਂਦੀ ਹੈ। ਆਮ ਤੌਰ ਤੇ ਜਦੋਂ ਪ੍ਰੋਟੈਸਟ ਕੋਈ ਕੀਤਾ ਜਾਂਦਾ, ਅਗਰ ਕੋਈ ਲੀਡਰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ, ਤਾਂ ਜਿਹੜੀ 100 ਧਾਰਾ 144 ਲੱਗੀ ਹੁੰਦੀ ਹੈ ਆਮ ਤੌਰ ਤੇ, ਉਹਦੀ ਕਾਰਵਾਈ 188 ਦੀ ਕਾਰਵਾਈ ਹੋ ਜਾਂਦੀ ਹੈ। ਤਾਂ ਹੁਣ ਆਮ ਤੌਰ ਤੇ ਛੱਡ ਦਿੱਤਾ ਜਾਂਦਾ, ਜਦੋਂ ਇਸ ਤਰੀਕੇ ਦੀ ਕਾਰਵਾਈ ਕਰਕੇ ਛੱਡ ਦਿੱਤਾ ਜਾਂਦਾ। ਲੇਕਿਨ ਹੁਣ ਸੁਖਬੀਰ ਸਿੰਘ ਬਾਦਲ ਨੂੰ ਕਿਤੇ ਹੋਰ ਸ਼ਿਫਟ ਕੀਤਾ ਜਾ ਰਿਹਾ। ਹੁਣ ਇਹ ਕਿੱਥੇ ਸ਼ਿਫਟ ਕੀਤਾ ਜਾ ਰਿਹਾ, ਕਿਉਂ ਸ਼ਿਫਟ ਕੀਤਾ ਜਾ ਰਿਹਾ, ਇਹ ਤਾਂ ਆਉਣ ਵਾਲੇ ਟਾਈਮ 'ਚ ਸਪਸ਼ਟ ਹੋਏਗਾ ਜਦੋਂ ਪੁਲਿਸ ਇਹ ਸਪਸ਼ਟ ਕਰੇਗੀ ਕਿ ਅੱਗੇ ਕੀ ਕਾਰਵਾਈ ਕਰਨ ਜਾ ਰਹੇ ਹਾਂ ਅਸੀਂ। ਲੇਕਿਨ ਇਹ ਜ਼ਰੂਰ ਆ, ਲਾਈਟ ਪੁਆਇੰਟ ਦੇ ਉੱਤੇ ਗੱਡੀਆਂ ਖੜ ਗਈਆਂ ਇਸ ਸਮੇਂ। ਜਿਹੜੀ ਹੜਤਾਲੀ ਲੰਜਾ ਵਾਲਾ ਲਾਈਟ ਪੁਆਇੰਟ ਹੈਗਾ, ਇਸ ਲਾਈਟ ਪੁਆਇੰਟ ਦੇ ਉੱਤੇ ਇਸ ਸਮੇਂ ਗੱਡੀਆਂ ਖੜੀਆਂ ਹੋਈਆਂ। ਅਸੀਂ ਬਿਲਕੁਲ ਕਾਫਲੇ ਦੇ ਨਾਲ ਹੈਗੇ ਹਾਂ, ਐਕਸਕਲੂਸਿਵ ਤਸਵੀਰਾਂ ਆਪਣੇ ਦਰਸ਼ਕਾਂ ਤੱਕ ਸਾਂਝੀਆਂ ਕਰ ਰਹੇ ਹਾਂ। ਤਾਂ ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ ਕਿ ਆਮ ਤੌਰ ਤੇ ਜਦੋਂ ਕੋਈ ਲੀਡਰ, ਪੋਲੀਟੀਕਲ ਲੀਡਰ